अमनदीप <ज़िए> <सेथ> सिंह ਕਿੰਨੇ ਕਿ ਪ੍ਰੇਸ਼ਾਨੀ ਦਾ ਸਾਹਮਣਾ ਕਰ ਰਹੇ ਪਰੇਸ਼ਾਨੀ ਇੱਥੇ ਖੜੇ ਪਏ ਕਦ ਤੋਂ ਹੁਣ ਲੰਘ ਨਹੀਂ ਜਾ ਨਹੀਂ ਸਕਦੇ ਕਿੱਥੇ ਹੁਣ ਜਾਣਾ ਸੀ ਮੁਹਾਲੀ ਤੇ ਇੱਥੇ ਸਟਕ ਹੋਏ ਪਿਆ ਸਾਰੀ ਪਬਲਿਕ ਨਾਲੀ ਪਬਲਿਕ ਦੀ ਪਰੇਸ਼ਾਨੀ ਹੈ ਕਿਸੇ ਨੂੰ ਕੋਈ ਹਸਪੀਟਲ ਲੈਵੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਕਿਸੇ ਨੂੰ ਕੋਈ ਤੇ ਕਿੱਥੇ ਨਿਕਲ ਨਹੀਂ ਸਕਦੇ ਕੀ ਕਰੀਏ ਕਿਸ ਨੂੰ ਕਈਏ ਕਿ ਨੂੰ ਨਾ ਕਈਏ ਉਸ ਇਹ ਆਪਣੀ ਆਪਣੀਆਂ ਮੰਗਾਂ ਨੂੰ ਲੈ ਕੇ ਪਰੇਸ਼ਾਨ ਹੈ ਹੁਣ ਸਾਨੂੰ ਆਪਣੀ ਪ੍ਰੋਬਲਮ ਹੈ ਯਾਤਰੀਆਂ ਨੂੰ ਇਹ ਤਾਂ ਫਸ ਗਏ ਇਸ ਤਾਈਂ ਕਰ ਸਕਦੇ ਕੀ ਨਾ ਮਗਾ ਅਮਨਦੀਪ ਸਿੰਘ ਅਮਨਦੀਪ ਜੀ ਕਿੰਨੀ ਕੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਪਰੇਸ਼ਾਨੀ ਇੱਥੇ ਖੜੇ ਪੈ ਗਈ ਕਰ ਤੋਂ ਹੁਣ ਲੰਘ ਨਹੀਂ ਜਾ ਨਹੀਂ ਸਕਦੇ ਕਿੱਥੇ ਹੁਣ ਜਾਣਾ ਸੀ ਮੋਹਾਲੀ ਤੇ ਇੱਥੇ ਸਟਕ ਹੋਏ ਪਏ ਸਾਰੀ ਪਬਲਿਕ ਨਾਲੀ ਪਬਲਿਕ ਦੀ ਪਰੇਸ਼ਾਨੀ ਹੈ ਕਿਸੇ ਨੂੰ ਕੋਈ ਹਸਪੀਟਲ ਹੈ ਵਾ ਕਿਸੇ ਨੂੰ ਕੋਈ ਪ੍ਰੋਬਲਮ ਹੈ ਕਿਸੇ ਨੂੰ ਕੋਈ ਇੱਥੇ ਕਿੱਥੇ ਨਿਕਲ ਨਹੀਂ ਸਕਦੇ ਕੀ ਕਰੀਏ ਕਿਸ ਨੂੰ ਕਹੀਏ ਕਿ ਨੂੰ ਨਾ ਕਹੀਏ ਉਸ ਇਹ ਆਪਣੀ ਆਪਣੀਆਂ ਮੰਗਾਂ ਨੂੰ ਲੈ ਕੇ ਪਰੇਸ਼ਾਨ ਹੈ ਹੁਣ ਸਾਨੂੰ ਆਪਣੀ ਪ੍ਰੋਬਲਮ ਹੈ ਯਾਤਰੀਆਂ ਨੂੰ ਇਹ ਤਾਂ ਫਸ ਗਏ ਇਸ ਤਾਈਂ ਦਰਸਾਓ ਨਾਮ ਹੈ ਮਗਾ ਅਮਨਦੀਪ ਸੂਰ ਅਮਨਦੀਪ ਜੀ ਕਿੰਨੀ ਕੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੋ ਪਰੇਸ਼ਾਨੀ ਇੱਥੇ ਖੜੇ ਪਈ ਕਾਤੋਂ ਹੁਣ ਲੰਘ ਨਹੀਂ ਜਾ ਨਹੀਂ ਸਕਦੇ ਕਿੱਥੇ ਹੁਣ ਜਾਣਾ ਸੀ ਮੁਹਾਲੀ ਤੇ ਇੱਥੇ ਸਟਕ ਹੋਏ ਪਏ ਸਾਰੀ ਪਬਲਿਕ ਨਾਲੀ ਪਬਲਿਕ ਦੀ ਪਰੇਸ਼ਾਨੀ ਹੈ ਕਿਸੇ ਨੂੰ ਕੋਈ ਹਸਪੀਟਲ ਲੈਵੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਕਿਸੇ ਨੂੰ ਕੋਈ ਇੱਥੇ ਕਿੱਥੇ ਨਿਕਲ ਨਹੀਂ ਸਕਦੇ ਕੀ ਕਰੀਏ ਕਿਸ ਨੂੰ ਕਹੀਏ ਕਿ ਨੂੰ ਨਾ ਕਹੀਏ ਉਸ ਇਹ ਆਪਣੀ ਆਪਣੀਆਂ ਮੰਗਾਂ ਨੂੰ ਲੈ ਕੇ ਪਰੇਸ਼ਾਨ ਹੈ ਹੁਣ ਸਾਨੂੰ ਆਪਣੀ ਪ੍ਰੋਬਲਮ ਹੈ ਯਾਤਰੀਆਂ ਨੂੰ ਇਹ ਤਾਂ ਫਸ ਗਏ ਇਸ ਤਾਈਂ ਦੱਸੋ ਕੀ ਨਾਮ ਹੈ ਅਮਨਦੀਪ ਸਿੰਘ ਜਮਨਦੀਪ ਜੀ ਕਿੰਨੀ ਕੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੋ ਪਰੇਸ਼ਾਨੀ ਇੱਥੇ ਖੜੇ ਮੈਂ ਕਰ ਤੋਂ ਹੁਣ ਲੰਘ ਨਹੀਂ ਜਾ ਨਹੀਂ ਸਕਦੇ ਕਿੱਥੇ ਹੁਣ ਜਾਣਾ ਸੀ ਮੋਹਾਲੀ ਤੇ ਇੱਥੇ ਸਟਕ ਹੋਏ ਪਿਆ ਸਾਰੀ ਪਬਲਿਕ ਨਾਲੀ ਪਬਲਿਕ ਨੂੰ ਪਰੇਸ਼ਾਨੀ ਹੈ ਕਿਸੇ ਨੂੰ ਕੋਈ ਹਸਪੀਟਲ ਹੈ ਕਿਸੇ ਨੂੰ ਕੋਈ ਪ੍ਰੋਬਲਮ ਹੈ ਕਿਸੇ ਨੂੰ ਕੋਈ ਤੇ ਕਿੱਥੇ ਨਿਕਲ ਨਹੀਂ ਸਕਦੇ ਕੀ ਕਰੀਏ ਕਿਸ ਨੂੰ ਕਹੀਏ ਕਿ ਨੂੰ ਨਾ ਕਹੀਏ ਉਸ ਇਹ ਆਪਣੀ ਆਪਣੀਆਂ ਮੰਗਾਂ ਨੂੰ ਲੈ ਕੇ ਪਰੇਸ਼ਾਨ ਹੈ ਹੁਣ ਸਾਨੂੰ ਆਪਣੀ ਪ੍ਰੋਬਲਮ ਹੈ ਯਾਤਰੀਆਂ ਨੂੰ ਇੱਥੇ ਫਸ ਗਏ ਇਸ ਤਾਈ ਕਿਦਰ ਸੋ ਕੀ ਨਾਮ ਆਗਾ ਅਮਨਦੀਪ ਸਿੰਘ ਅਮਨਦੀਪ ਜੀ ਕਿੰਨੀ ਕੀ ਪ੍ਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੋ ਪ੍ਰੇਸ਼ਾਨੀ ਇੱਥੇ ਖੜੇ ਪਏ ਕਾਤੋਂ ਲੰਘ ਨਹੀਂ ਜਾ ਨਹੀਂ ਸਕਦੇ ਕਿੱਥੇ ਹੁਣ ਜਾਣਾ ਸੀ ਮੁਹਾਲੀ ਤੇ ਇੱਥੇ ਸਟਕ ਹੋਏ ਪਏ ਸਾਰੀ ਪਬਲਿਕ ਨਾਲੀ ਪਬਲਿਕ ਦੀ ਪ੍ਰੇਸ਼ਾਨੀ ਹੈ ਕਿਸੇ ਨੂੰ ਕੋਈ ਹਸਪੀਟਲ ਲੈਵੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਕਿਸੇ ਨੂੰ ਕੋਈ ਇੱਥੇ ਕਿੱਥੇ ਨਿਕਲ ਨਹੀਂ ਸਕਦੇ ਕੀ ਕਰੀਏ ਕਿਸ ਨੂੰ ਕਈ ਕੀ ਨੂੰ ਨਾ ਕਹੇ ਇਹ ਆਪਣੀ ਆਪਣੀਆਂ ਮੰਗਾਂ ਨੂੰ ਲੈ ਕੇ ਪਰੇਸ਼ਾਨ ਹੈ ਹੁਣ ਸਾਨੂੰ ਆਪਣੀ ਪ੍ਰੋਬਲਮ ਹੈ ਯਾਤਰੀਆਂ ਨੂੰ ਇਹ ਤਾਂ ਫਸ ਗਏ ਇਸ ਤਾਈਂ ਇਹ ਨਾਮ ਆਜੀ ਤੋਂ ਮੇਰਾ ਨਾਮ ਹਰਕੇਸ਼ ਕੁਮਾਰ ਵਿਕਰੀਆ ਜੀ ਪੰਜਾਬ ਰੋਡਵੇ ਪੰਨ ਬੱਸ ਪੀ ਆਰਟੀਸੀ ਦਾ ਕੰਟਰੈਕਟਰ ਵਰਕਰ ਹਾਂ ਜੀ ਸੂਬੇ ਦਾ ਮੀਤ ਪ੍ਰਧਾਨ ਹੈ ਜੀ ਅੱਜ ਕਿਵੇਂ ਦਾ ਪ੍ਰੋਟੈਸਟ ਹੈ ਜੀ ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੈ ਜੀ 1 ਕਿਲੋਮੀਟਰ ਸਕੀਮ ਦੀਆਂ ਬੱਸਾਂ ਦੇ ਪ੍ਰਤੀ ਜੋ ਸਰਕਾਰ ਲੈ ਕੇ ਆਈ ਹੈ ਦੋਨਾਂ ਭਾਗਾਂ ਦੇ ਵਿੱਚ ਪੀ ਆਰਟੀਸੀ ਤੇ ਪੰਨ ਬੱਸ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਜੀ ਕਿਉਂਕਿ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀਗੇ ਵੀ ਅਸੀਂ ਇੱਥੇ ਆ ਕੇ ਅੰਗਰੇਜ਼ ਨੌਕਰੀਆਂ ਕਰਨਗੇ ਪਰ ਕਿਤੇ ਨਾ ਕਿਤੇ ਸਾਡੇ ਕੱਚੇ ਮੁਲਾਜ਼ਮਾਂ ਨੂੰ ਜਿਹੜੇ 10 10 12 12000 ਤੱਕ ਕੰਮ ਕਰ ਰਿਹਾ ਉਹਨਾਂ ਨੂੰ ਨੁਗੜੀਆਂ ਤਨਖਾਹਾਂ ਦੇ ਕੰਮ ਕਰ ਰਿਹਾ ਉਹਨਾਂ ਨੂੰ ਖਾਸਾ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਨੇ ਇਹ ਪੈਣ ਨਾਲ ਸਾਡੀਆਂ ਜਿਹੜੀਆਂ ਨੌਕਰੀਆਂ ਨੇ ਉਹ ਦਾਤੇ ਲੱਗਣਗੀਆਂ ਨੌਕਰੀਆਂ ਚਲੇ ਜਾਣਗੀਆਂ ਜਿਸ ਕਾਰਨ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਪ੍ਰੋਟੈਸਟ ਹੈ ਉਹ ਸ਼ੁਰੂ ਕੀਤਾ ਹੈ ਭਾਜੀ ਕਿ ਕਿੰਨੇ ਤੋਂ ਕਿੰਨੇ ਦਾ ਪ੍ਰੋਟੈਸਟ ਹੈ ਜੀ ਦਾ ਇਹ ਪ੍ਰੋਟੈਸਟ ਸਾਡਾ ਹੈਗਾ ਭਾਜੀ ਲਗਭਗ 12 ਵਜੇ ਤੋਂ ਸਟਾਰਟ ਹੈਗਾ ਜੇਕਰ ਟੈਂਡਰ ਰੱਦ ਨਹੀਂ ਹੁੰਦੇ ਇਹ ਸ਼ਾਮ ਤੱਕ ਪ੍ਰੋ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰਹਿਸ਼ ਅੱਗੇ ਆਪਣੀਆਂ ਮੰਗਾਂ ਪ੍ਰਤੀ ਰੋਸ ਪ੍ਰਦਰਸ਼ਨ ਕਰਨ ਵਾਸਤੇ ਕੱਲ ਨੂੰ ਚੰਡੀਗੜ੍ਹ ਜਾਵਾਂਗੇ। ਤੇ ਬਾਈ ਜੀ ਕਿੰਨੀਆਂ ਜਗ੍ਹਾਵਾਂ ਦੇ ਉੱਪਰ ਪੂਰੇ ਪੰਜਾਬ ਦੇ ਜਿਹੜਾ ਇਹ 6 ਜਗ੍ਹਾ ਤੇ ਹੋ ਰਿਹਾ ਜੀ ਅਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਸੰਗਰੂਰ, ਚੰਡੀਗੜ੍ਹ। ਰੋਡ ਬੰਦ ਨੇ ਜੀ। ਹਾਂਜੀ ਹਾਂ ਚਾਰ ਮੁੱਖ ਪੰਜ ਮੁੱਖ ਮਾਰਗ ਬੰਦ ਨੇ ਜਲੰਧਰ ਤੇ ਪਟਿਆਲੇ ਦੇ ਦੋ ਚੌਕ ਬੰਦ ਨੇ ਜੀ। ਤੇ ਬਾਈ ਜੀ ਕਿੰਨੇ ਮੁਲਾਜ਼ਮ ਨੇ ਜਿਹੜੇ ਹਿੱਸਾ ਲੈ ਰਹੇ? ਇਹ ਲਗਭਗ ਆਪਣਾ 8500 ਮੁਲਾਜ਼ਮ ਹੈ ਜੀ। ਲੋਕਾਂ ਨੂੰ ਪਰੇਸ਼ਾਨੀ ਸਾਹਮਣਾ ਇਹ ਲੋਕਾਂ ਨੂੰ ਪਰੇਸ਼ਾਨੀ ਮੈਂ ਥੋੜੇ ਚੈਨਲ ਦੇ ਮਦਰ ਨੂੰ ਦੱਸਣਾ ਹੈ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਸਰਕਾਰ ਤੇ ਮੈਨੇਜਮੈਂਟ ਦਾ ਹੱਥ ਹੈ ਜੀ ਸਾਡੀ ਮੰਗ ਹੈ ਵੀ ਵਿਭਾਗ ਦੇ ਵਿੱਚ ਬੱਸਾਂ ਪਾਈਆਂ ਜਾਣ ਕਿਉਂਕਿ ਅਸੀਂ ਪਿੰਡਾਂ ਦੇ ਰਹਿਣ ਵਾਲੇ ਆ ਸਾਡੇ ਨਾਲ ਸਾਡੀਆਂ ਮਾਮਾ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਰੋਜ਼ ਸਫ਼ਰ ਕਰਦੇ ਨੇ ਇੱਕ ਬੱਸ ਦੇ ਵਿੱਚ 100-100 ਸਵਾਰੀਆਂ ਜਿਹੜੀ ਉਹ ਸਫ਼ਰ ਕਰਨ ਲਈ ਮਜਬੂਰ ਆ ਲਗਭਗ 3.5 ਸਾਲ ਸਰਕਾਰ ਬਣੀ ਨੂੰ ਹੋ ਗਏ ਵਿਭਾਗ ਦੇ ਵਿੱਚ ਇੱਕ ਵੀ ਬਸ ਹੈ ਜਿਹੜੀ ਹਾਲ ਤੱਕ ਨਹੀਂ ਪਾਈ ਗਈ ਨਵੀਂ ਜਿਸ ਕਰਕੇ ਸਾਡਾ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਇਹ ਅਜੇ ਕੀਤਾ ਗਿਆ ਉਹ ਗੱਲਬਾਤ ਕਰਨ ਦੇ ਲਈ ਹੈ ਬਿਲਕੁਲ ਹਾਲ ਤੱਕ ਕਿਸੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਸੱਦਾ ਨਹੀਂ ਆਇਆ ਜੀ ਜੇਕਰ ਸਰਕਾਰ ਟੈਂਡਰ ਰੱਦ ਨਹੀਂ ਕਰਦੀ ਤਾਂ ਅਸੀਂ ਜਿਹੜਾ ਹੜਤਾਲ ਵਗੈਰਾ ਤੇ ਅੱਗੇ ਚੰਡੀਗੜ੍ਹ ਪ੍ਰੋਟੈਸਟ ਕਰਨ ਲਈ ਮਜਬੂਰ ਹੋਵਾਂਗੇ ਨਾਮ ਜੀ ਤੁਹਾਡਾ ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀਆ ਜੀ ਪੰਜਾਬ ਰੋਡਵੇ ਪੰਨਬਸ ਪੀਆਰਟੀਸੀ ਕੰਟਰੈਕਟ ਵਰਕਰ ਜੀ ਸੂਬੇ ਦਾ ਮੀਤ ਪ੍ਰਧਾਨ ਹੈ ਜੀ ਅੱਜ ਕਿਵੇਂ ਦਾ ਪ੍ਰੋਟੈਸਟ ਹੈ ਜੀ ਤੁਹਾਡਾ ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੈ ਜੀ ਇਹ ਕਿਲੋਮੀਟਰ ਸਕੀਮ ਦੀਆਂ ਬੱਸਾਂ ਦੇ ਪ੍ਰਤੀ ਜੋ ਸਰਕਾਰ ਲੈ ਕੇ ਆਈ ਹੈ ਦੋਨਾਂ ਪਹਾਗਾ ਦੇ ਵਿੱਚ ਪੀਆਰਟੀਸੀ ਤੇ ਪੰਨਬਸ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਜੀ ਕਿਉਂਕਿ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀਗੇ ਵੀ ਅਸੀਂ ਇੱਥੇ ਆ ਕੇ ਅੰਗਰੇਜ਼ ਨੌਕਰੀਆਂ ਕਰਨਗੇ ਪਰ ਕਿਤੇ ਨਾ ਕਿਤੇ ਸਾਡੇ ਕੱਚੇ ਮੁਲਾਜ਼ਮਾਂ ਨੂੰ ਜਿਹੜੇ 10 10 12 12000 ਤੇ ਕੰਮ ਕਰ ਰਿਹਾ ਉਹਨਾਂ ਨੂੰ ਨੁਗਣੀਆ ਤਨਖਾਹਾਂ ਤੇ ਕੰਮ ਕਰ ਰਿਹਾ ਉਹਨਾਂ ਨੂੰ ਖਾਸਾ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਨੇ ਇਹ ਪੈਣ ਨਾਲ ਸਾਡੀਆਂ ਜਿਹੜੀਆਂ ਨੌਕਰੀਆਂ ਨੇ ਉਹ ਦਾਤੇ ਲੱਗਣਗੀਆਂ ਨੌਕਰੀਆਂ ਚ ਲਏ ਜਾਣਗੀਆਂ ਜਿਸ ਕਾਰਨ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਪ੍ਰੋਟੈਸਟ ਹੈ ਉਹ ਸ਼ੁਰੂ ਕੀਤਾ ਹੈ ਭਾਜੀ ਕਿ ਕਿੰਨੇ ਤੋਂ ਕਿੰਨੇ ਦਾ ਪ੍ਰੋਟੈਸਟ ਹੈ ਜੀ ਦਾ ਇਹ ਪ੍ਰੋਟੈਸਟ ਸਾਡਾ ਹੈਗਾ ਭਾਜੀ ਲਗਭਗ 12 ਵਜੇ ਤੋਂ ਸਟਾਰਟ ਹੈਗਾ ਜੇਕਰ ਟੈਂਡਰ ਰੱਦ ਨਹੀਂ ਹੁੰਦੇ ਇਹ ਸ਼ਾਮ ਤੱਕ ਪ੍ਰੋਟ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰਹਿਸ਼ ਅਗੇ ਆਪਣੀਆਂ ਮੰਗਾਂ ਪ੍ਰਤੀ ਰੋਸ ਪ੍ਰਦਰਸ਼ਨ ਕਰਨ ਵਾਸਤੇ ਕੱਲੂ ਚੰਡੀਗੜ੍ਹ ਜਾਵਾਂਗੇ। ਤੇ ਬਾਈ ਜੀ ਕਿੰਨੀਆਂ ਜਗ੍ਹਾਵਾਂ ਦੇ ਉੱਪਰ ਪੂਰੇ ਪੰਜਾਬ 'ਚ ਜਿਹੜਾ ਇਹ 6 ਜਗ੍ਹਾ ਤੇ ਹੋ ਰਿਹਾ ਜੀ ਅਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਸੰਗਰੂਰ, ਚੰਡੀਗੜ੍ਹ। ਰੋਡ ਬੰਦ ਨੇ ਜੀ। ਹਾਂਜੀ ਹਾਂ ਚਾਰ ਮੁੱਖ ਪੰਜ ਮੁੱਖ ਮਾਰਗ ਬੰਦ ਨੇ ਜਲੰਧਰ ਤੇ ਪਟਿਆਲੇ ਦੇ ਦੋ ਚੌਕ ਬੰਦ ਨੇ ਜੀ। ਤੇ ਬਾਈ ਜੀ ਕਿੰਨੇ ਮੁਲਾਜ਼ਮ ਨੇ ਜਿਹੜੇ ਹਿੱਸਾ ਲੈ ਰਹੇ ਨੇ? ਇਹ ਲਗਭਗ ਆਪਣਾ 8500 ਮੁਲਾਜ਼ਮ ਹੈ ਜੀ। ਲੋਕਾਂ ਨੂੰ ਪਰੇਸ਼ਾਨੀ ਸਾਹਮਣਾ ਇਹ ਲੋਕਾਂ ਨੂੰ ਪਰੇਸ਼ਾਨੀ ਮੈਂ ਥੋੜੇ ਚੈਨਲ ਦੇ ਮਦਰ ਨੂੰ ਦੱਸਣਾ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਸਰਕਾਰ ਤੇ ਮੈਨੇਜਮੈਂਟ ਦਾ ਹੱਥ ਹੈ ਜੀ ਸਾਡੀ ਮੰਗ ਹੈ ਵੀ ਵਿਭਾਗ ਦੇ ਵਿੱਚ ਬੱਸਾਂ ਪਾਈਆਂ ਜਾਣ ਕਿਉਂਕਿ ਅਸੀਂ ਪਿੰਡਾਂ ਦੇ ਰਹਿਣ ਵਾਲੇ ਆ ਸਾਡੇ ਨਾਲ ਸਾਡੀਆਂ ਮਾਮਾ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਰੋਜ਼ ਸਫ਼ਰ ਕਰਦੇ ਨੇ ਇੱਕ ਬੱਸ ਦੇ ਵਿੱਚ 100-100 ਸਵਾਰੀਆਂ ਜਿਹੜੀ ਉਹ ਸਫ਼ਰ ਕਰਨ ਲਈ ਮਜਬੂਰ ਆ ਲਗਭਗ ਸਾਢੇ 3 ਸਾਲ ਸਰਕਾਰ ਬਣੀ ਨੂੰ ਹੋ ਗਏ ਵਿਭਾਗ ਦੇ ਵਿੱਚ ਇੱਕ ਵੀ ਬੱਸ ਹੈ ਜਿਹੜੀ ਹਾਲ ਤੱਕ ਨਹੀਂ ਪਾਈ ਗਈ ਨਵੀਂ ਜਿਸ ਕਰਕੇ ਸਾਡਾ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਇਹ ਅੱਜ ਕੀਤਾ ਗਿਆ। ਇਹ ਗੱਲਬਾਤ ਕਰਨ ਦੇ ਲਈ ਹੈ। ਬਿਲਕੁਲ ਹਾਲ ਤੱਕ ਕਿਸੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਸੱਦਾ ਨਹੀਂ ਆਇਆ ਜੀ। ਜੇਕਰ ਸਰਕਾਰ ਟੈਂਡਰ ਰੱਦ ਨਹੀਂ ਕਰਦੀ ਤਾਂ ਅਸੀਂ ਜਿਹੜਾ ਹੜਤਾਲ ਵਗੈਰਾ ਤੇ ਅੱਗੇ ਚੰਡੀਗੜ੍ਹ ਪ੍ਰੋਟੈਸਟ ਕਰਨ ਲਈ ਮਜਬੂਰ ਹੋਵਾਂਗੇ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀਆ ਜੀ ਪੰਜਾਬ ਰੋਡਵੇ ਪਨਵਸ ਪੀਆਰਟੀਸੀ ਕੰਟਰੈਕਟਰ ਵਰਕਰ ਜੀ ਸੂਬੇ ਦਾ ਮੀਂਹ ਪ੍ਰਦਰਸ਼ਨ ਹੈ। ਜੀ ਅੱਜ ਕਿਵੇਂ ਦਾ ਪ੍ਰੋਟੈਸਟ ਹੈ ਜੀ ਤੁਹਾਡਾ? ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੈ ਜੀ। 1 ਕਿਲੋਮੀਟਰ ਸਕੀਮ ਦੀਆਂ ਬੱਸਾਂ ਦੇ ਪ੍ਰਤੀ ਜੋ ਸਰਕਾਰ ਲੈ ਕੇ ਆਈ ਹੈ ਦੋਨਾਂ ਪਹਾਗਾਾਂ ਦੇ ਵਿੱਚ ਪੀਆਰਟੀਸੀ ਤੇ ਪੰਨ ਬੱਸ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਜੀ ਕਿਉਂਕਿ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀਗੇ ਵੀ ਅਸੀਂ ਇੱਥੇ ਆ ਕੇ ਅੰਗਰੇਜ਼ ਨੌਕਰੀਆਂ ਕਰਨਗੇ ਪਰ ਕਿਤੇ ਨਾ ਕਿਤੇ ਸਾਡੇ ਕੱਚੇ ਮਜ਼ਦਮਾਂ ਨੂੰ ਜਿਹੜੇ 10 10 12 12 ਹਜ਼ਾਰ ਤੇ ਕੰਮ ਕਰ ਰਹੇ ਆ ਉਹਨਾਂ ਨੁਗੜੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ ਉਹਨਾਂ ਨੂੰ ਖਾਸਾ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਨੇ ਇਹ ਪੈਣ ਨਾਲ ਸਾਡੀਆਂ ਜਿਹੜੀਆਂ ਨੌਕਰੀਆਂ ਨੇ ਉਹ ਦਾਤੇ ਲੱਗਣਗੀਆਂ ਨੌਕਰੀਆਂ ਚਲੇ ਜਾਣਗੀਆਂ ਜਿਸ ਕਾਰਨ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਪ੍ਰੋਟੈਸਟ ਹੈ ਉਹ ਸ਼ੁਰੂ ਕੀਤਾ ਹੈ। ਭਾਜੀ ਕਿ ਕਿੰਨੇ ਤੋਂ ਕਿੰਨੇ ਦਾ ਪ੍ਰੋਟੈਸਟ ਹੈ ਜੀ ਦਾ? ਇਹ ਪ੍ਰੋਟੈਸਟ ਸਾਡਾ ਹੈਗਾ ਭਾਜੀ ਲਗਭਗ 12 ਵਜੇ ਤੋਂ ਸਟਾਰਟ ਹੈਗਾ ਜੇਕਰ ਟੈਂਡਰ ਰੱਦ ਨਹੀਂ ਹੁੰਦੇ ਇਹ ਸ਼ਾਮ ਤੱਕ ਪ੍ਰੋਟੈਸਟ ਚੱਲੇਗਾ। ਕੱਲ ਤੋਂ ਸਾਡੀ ਜਿਹੜੀ ਹੜਤਾਲ ਹੈਗੀ ਉਹ ਸ਼ੁਰੂ ਹੋਏਗੀ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰਹਿਸ਼ ਅੱਗੇ ਆਪਣੀਆਂ ਮੰਗਾਂ ਪ੍ਰਤੀ ਰੋਸ ਪ੍ਰਦਰਸ਼ਨ ਕਰਨ ਵਾਸਤੇ ਕੱਲ ਨੂੰ ਚੰਡੀਗੜ੍ਹ ਜਾਵਾਂਗੇ। ਤੇ ਭਾਜੀ ਕਿੰਨੀਆਂ ਜਗ੍ਹਾਵਾਂ ਦੇ ਉੱਪਰ ਪੂਰੇ ਪੰਜਾਬ ਦੇ ਜਿਹੜਾ ਇਹ 6 ਜਗ੍ਹਾ ਤੇ ਹੋ ਰਿਹਾ ਜੀ ਅਮ੍ਰਿਤਸਰ, ਜਲੰਧਰ, ਲੁਧਿਆਣਾ ਹਾਂਜੀ ਹਾਂ ਚਾਰ ਮੁੱਖ ਪੰਜ ਮੁੱਖ ਮਾਰਗ ਬੰਦ ਨੇ ਜਲੰਧਰ ਤੇ ਪਟਿਆਲੇ ਦੇ ਦੋ ਚੌਕ ਬੰਦ ਨੇ ਜੀ ਤੇ ਭਾਈ ਜੀ ਕਿੰਨੇ ਮੁਲਾਜ਼ਮ ਨੇ ਜਿਹੜੇ ਹਿੱਸਾ ਲੈ ਰਹੇ ਇਹ ਲਗਭਗ ਆਪਣਾ 8500 ਮੁਲਾਜ਼ਮ ਹੈ ਜੀ ਲੋਕਾਂ ਨੂੰ ਪਰੇਸ਼ਾਨੀ ਸਾਹਮਣਾ ਇਹ ਲੋਕਾਂ ਨੂੰ ਪਰੇਸ਼ਾਨੀ ਮੈਂ ਥੋੜੇ ਚੈਨਲ ਦੇ ਮਦਰ ਨੂੰ ਦੱਸਣਾ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਸਰਕਾਰ ਤੇ ਮੈਨੇਜਮੈਂਟ ਦਾ ਹੱਥ ਹੈ ਜੀ ਸਾਡੀ ਮੰਗ ਹੈ ਵੀ ਵਿਭਾਗ ਦੇ ਵਿੱਚ ਬੱਸਾਂ ਪਾਈਆਂ ਜਾਣ ਕਿਉਂਕਿ ਅਸੀਂ ਪਿੰਡਾਂ ਦੇ ਰਹਿਣ ਵਾਲੇ ਆ ਸਾਡੇ ਨਾਲ ਸਾਡੀਆਂ ਮਾਮਾ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਰੋਜ਼ ਸਫ਼ਰ ਕਰਦੇ ਨੇ ਇੱਕ ਬੱਸ ਦੇ ਵਿੱਚ 100-100 ਸਵਾਰੀਆਂ ਜਿਹੜੀ ਉਹ ਸਫ਼ਰ ਕਰਨ ਲਈ ਮਜਬੂਰ ਆ ਲਗਭਗ 3.5 ਸਾਲ ਸਰਕਾਰ ਬਣੀ ਨੂੰ ਹੋ ਗਏ ਵਿਭਾਗ ਦੇ ਵਿੱਚ ਇੱਕ ਵੀ ਬਸ ਹੈ ਜਿਹੜੀ ਹਾਲ ਤੱਕ ਨਹੀਂ ਪਾਈ ਗਈ ਨਵੀਂ ਜਿਸ ਕਰਕੇ ਸਾਡਾ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਇਹ ਅਜੇ ਕੀਤਾ ਗਿਆ ਹੋਈ ਗੱਲਬਾਤ ਕਰਨ ਦੇ ਲਈ ਹੈ ਬਿਲਕੁਲ ਹਾਲ ਤੱਕ ਕਿਸੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਸੱਦਾ ਨਹੀਂ ਆਇਆ ਜੀ ਜੇਕਰ ਸਰਕਾਰ ਟੈਂਡਰ ਰੱਦ ਨਹੀਂ ਕਰਦੀ ਤਾਂ ਅਸੀਂ ਜਿਹੜਾ ਹੜਤਾਲ ਵਗੈਰਾ ਤੇ ਅੱਗੇ ਚੰਡੀਗੜ੍ਹ ਪ੍ਰੋਟੈਸਟ ਕਰਨ ਲਈ ਮਜਬੂਰ ਹੋਵਾਂਗੇ